ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ 5th, ਪੰਜਾਬ ਦੇ ਲੋਕ ਕਿੱਤੇ ਤੇ ਲੋਕ ਕਲਾਵਾਂ। ਬੇਟਾ, ਇਹਦਾ ਸਾਰ ਮੈਂ ਤੁਹਾਨੂੰ ਓਰਲ ਸਮਝਾ ਦਿੱਤਾ ਸੀ। ਅੱਜ ਅਸੀਂ ਕਰਾਂਗੇ ਇਹਦੇ ਕੁਐਸਚਨ ਆਨਸਰ, ਜਿਹੜੇ ਨੀਅਰ ਅਬਾਊਟ 11 ਹੈ, ਠੀਕ ਹੈ, ਜਿਹਦੇ ਵਿੱਚੋਂ ਅਸੀਂ 5 ਕੁਐਸਚਨ ਅੱਜ ਕਰਾਂਗੇ ਤੇ ਬਾਕੀ ਜਿਹੜੇ ਨੈਕਸਟ ਵੀਡੀਓ 'ਚ ਕਰਾਂਗੇ। ਬੇਟਾ, ਸਾਡਾ ਫਰਸਟ ਕੁਐਸਚਨ ਹੈ, ਪੰਜਾਬ ਦੇ ਲੋਕ ਕਿੱਤੇ ਤੇ ਲੋਕ ਕਲਾਵਾਂ ਪਾਠ ਦੇ ਆਧਾਰ ਤੇ ਦੱਸੋ ਕਿ ਲੋਕ ਕਿੱਤਿਆਂ ਦੇ ਵੱਖ-ਵੱਖ ਨਾਂ ਕਿਵੇਂ ਪ੍ਰਚਲਿਤ ਹੋਏ। ਲੋਕ ਕਿੱਤੇ ਜਿਹੜੇ ਲੋਕਾਂ ਦੁਆਰਾ ਆਪਣੀ ਜੀਵਿਕਾ ਕਮਾਉਣ ਵਾਸਤੇ ਕੀਤੇ ਜਾਂਦੇ ਨੇ, ਜਿਵੇਂ ਤਰਖਾਣਾ, ਲੁਹਾਰਾ, ਸੁਨਿਆਰਾ ਕੰਮ ਜਾਂ ਹੋਰ ਵੀ ਕਈ ਮਿਹਨਤ ਮਜ਼ਦੂਰੀ ਵਾਲੇ ਕੰਮ, ਠੀਕ ਹੈ, ਜਿਨ੍ਹਾਂ ਦਾ ਇੱਕ ਨਾਮ ਬਣ ਜਾਂਦਾ ਹੈ। ਓਕੇ ਬੇਟਾ, ਆਨਸਰ ਵਿੱਚ ਅਸੀਂ ਪੜ੍ਹਾਂਗੇ, ਸ਼ੁਰੂ ਵਿੱਚ ਮਨੁੱਖ ਜੰਗਲਾਂ ਵਿੱਚ ਰਹਿੰਦਾ ਸੀ ਅਤੇ ਜਦੋਂ ਉਹ ਜੰਗਲਾਂ ਤੋਂ ਝੌਂਪੜੀਆਂ ਨੂੰ ਛੱਡ ਕੇ ਪੱਕੇ ਘਰਾਂ, ਪਿੰਡਾਂ ਤੇ ਨਗਰਾਂ ਦਾ ਨਿਰਮਾਣ ਕਰਨ ਲੱਗਾ ਤਾਂ ਉਸ ਦੀਆਂ ਲੋੜਾਂ ਅਨੁਸਾਰ ਕੰਮ ਦੀਆਂ ਕਿਸਮਾਂ ਵਿੱਚ ਵੀ ਵਾਧਾ ਹੋਇਆ, ਠੀਕ ਹੈ। ਜਦੋਂ ਕੰਮਾਂ ਵਿੱਚ ਵਾਧਾ ਹੋਇਆ ਤਾਂ ਉਸ ਨੂੰ ਕੰਮਾਂ ਵਿੱਚ ਵੰਡ ਕਰਨ ਦੀ ਲੋੜ ਮਹਿਸੂਸ ਹੋਈ। ਫਿਰ ਕੰਮਾਂ ਨੂੰ ਸੁਚੱਜੇ ਢੰਗ ਨਾਲ ਕਰਨ ਲਈ ਕਾਮਾ ਸ਼੍ਰੇਣੀਆਂ ਹੋਂਦ ਵਿੱਚ ਆਈਆਂ। ਜਦੋਂ ਕੋਈ ਕਾਮਾ ਸ਼੍ਰੇਣੀ ਇੱਕ ਕੰਮ ਨੂੰ ਲਗਾਤਾਰ ਕਰਦੀ ਰਹੀ ਤਾਂ ਉਸ ਸ਼੍ਰੇਣੀ ਨੂੰ ਉਸ ਦੇ ਕਿੱਤੇ ਨਾਲ ਜਾਣਿਆ ਜਾਣ ਲੱਗ ਪਿਆ। ਫੋਰ ਐਗਜ਼ਾਮਪਲ, ਜਦੋਂ ਕੋਈ ਆਪਣੇ ਕੰਮ ਵਿੱਚ ਸਪੈਸ਼ਲਿਸਟ ਹੋ ਜਾਂਦਾ ਹੈ, ਠੀਕ ਹੈ, ਤੇ ਉਸ ਕੰਮ ਨੂੰ ਲਗਾਤਾਰ ਕਰਨ ਨਾਲ ਬੰਦੇ ਦਾ ਐਕਸਪੀਰੀਅੰਸ ਵੱਧਦਾ ਹੈ ਤੇ ਉਸ ਕਿੱਤੇ ਨੂੰ ਇੱਕ ਨਾਂ ਦਿੱਤਾ ਜਾਂਦਾ ਹੈ, ਠੀਕ ਹੈ। ਇਸ ਤਰ੍ਹਾਂ ਪੰਜਾਬ ਵਿੱਚ ਲੋਕ ਕਿੱਤਿਆਂ ਦੇ ਵੱਖ-ਵੱਖ ਨਾਂ ਪ੍ਰਚਲਿਤ ਹੋ ਗਏ, ਜਿਵੇਂ ਲੱਕੜੀ ਦਾ ਕੰਮ ਕਰਨ ਵਾਲਾ ਤਰਖਾਣ, ਲੋਹੇ ਦਾ ਕੰਮ ਕਰਨ ਵਾਲਾ ਲੁਹਾਰ ਤੇ ਸੋਨੇ ਦਾ ਕੰਮ ਕਰਨ ਵਾਲੇ ਨੂੰ ਸੁਨਿਆਰ ਕਿਹਾ ਜਾਣ ਲੱਗ ਪਿਆ। ਇਸ ਪ੍ਰਕਾਰ ਕਈ ਕਿੱਤਿਆਂ ਦੇ ਵੱਖ-ਵੱਖ ਨਾਂ ਪ੍ਰਚਲਿਤ ਹੋ ਗਏ। ਠੀਕ ਹੈ ਬੇਟਾ, ਇਹ ਸਾਡਾ ਫਸਟ ਕੁਐਸਚਨ ਹੈ, ਜਿਹੜਾ ਕਿ ਬਹੁਤ ਹੀ ਸਿੰਪਲ ਲਿਖਿਆ। ਓਕੇ, ਇਸ ਤੋਂ ਬਾਅਦ ਸਾਡਾ ਸੈਕਿੰਡ ਕੁਐਸਚਨ ਹੈ, ਪੰਜਾਬ ਦੇ ਲੋਕ ਕਿੱਤੇ ਤੇ ਲੋਕ ਕਲਾਵਾਂ ਦੇ ਆਧਾਰ ਤੇ ਦੱਸੋ ਕਿ ਲੋਕ ਕਿੱਤੇ ਤੇ ਲੋਕ ਧੰਦੇ ਦੇ ਅਰਥਾਂ ਵਿੱਚ ਮਾਮੂਲੀ ਜਿਹਾ ਫਰਕ ਹੈ, ਸਪਸ਼ਟ ਕਰੋ। ਆਨਸਰ ਵਿੱਚ ਲਿਖਾਂਗੇ, ਇਹ ਸਹੀ ਗੱਲ ਹੈ ਕਿ ਲੋਕ ਕਿੱਤੇ ਤੇ ਲੋਕ ਧੰਦੇ ਵਿੱਚ ਮਾਮੂਲੀ ਜਿਹਾ ਫਰਕ ਹੁੰਦਾ ਹੈ, ਕਿਉਂਕਿ ਵੇਖੋ, ਧੰਦਾ ਵੀ ਪੈਸੇ ਕਮਾਉਣ ਵਾਸਤੇ ਕੀਤਾ ਜਾਂਦਾ ਤੇ ਜਿਹੜਾ ਲੋਕ ਕਿੱਤਾ ਉਹ ਵੀ ਪੈਸੇ ਕਮਾਉਣ ਵਾਸਤੇ ਕੀਤਾ ਜਾਂਦਾ ਹੈ। ਫਰਕ ਕੀ ਹੈ? ਕਹਿੰਦੇ ਕਿ ਧੰਦਾ ਅਜਿਹੇ ਕੰਮ ਨੂੰ ਕਿਹਾ ਜਾਂਦਾ ਹੈ ਜਿਸ ਤੋਂ ਧਨ ਪ੍ਰਾਪਤ ਹੁੰਦਾ ਹੈ, ਠੀਕ ਹੈ। ਧੰਦੇ ਵਿੱਚ ਕਿਸੇ ਕਿਰਤ ਦਾ ਨਿਰਮਾਣ ਨਹੀਂ ਹੁੰਦਾ। ਧੰਦੇ ਦਾ ਮਤਲਬ ਕੋਈ ਇਹੋ ਜਿਹਾ ਕੰਮ ਜਿਹਦੇ ਵਿੱਚ ਕੋਈ ਨਵੀਂ ਚੀਜ਼ ਜਿਹੜੀ ਹੈ ਉਤਪੰਨ ਨਹੀਂ ਹੁੰਦੀ, ਠੀਕ ਹੈ, ਕਿਸੇ ਨਵੀਂ ਕਾਰੀਗਰੀ ਦਾ ਨਿਰਮਾਣ ਨਹੀਂ ਹੁੰਦਾ, ਜਿਵੇਂ ਵਪਾਰ, ਸ਼ਾਹੂਕਾਰੀ ਤੇ ਦਲਾਲੀ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ? ਨਵੀਂ ਕਿਰਤ ਦਾ ਨਿਰਮਾਣ ਨਹੀਂ ਹੁੰਦਾ, ਠੀਕ ਹੈ। ਜਿਸ ਤਰ੍ਹਾਂ ਕੋਈ ਬਣੀਆਂ ਬਣਾਤੀਆਂ ਚੀਜ਼ਾਂ ਵੇਚਣ ਦਾ ਵਪਾਰ ਕੀਤਾ, ਠੀਕ ਹੈ। ਤੇ ਸ਼ਾਹੂਕਾਰੀ ਆਮ ਤੌਰ ਤੇ ਤੁਹਾਨੂੰ ਪਤਾ ਹੈ ਕਿ ਉਹ ਲੋਕ ਕਰਦੇ ਨੇ ਜਿਨ੍ਹਾਂ ਕੋਲ ਪੈਸਾ ਜ਼ਿਆਦਾ ਹੁੰਦਾ ਵਾ ਤੇ ਆਪਣਾ ਪੈਸਾ ਨੂੰ ਕਿਸੇ ਨੀਡੀ ਪਰਸਨ ਨੂੰ ਦਿੰਦੇ ਨੇ ਤੇ ਉਹਦਾ ਵਿਆਜ ਖਾ ਲੈਂਦੇ ਨੇ, ਠੀਕ ਹੈ। ਸੇਮ ਟੂ ਸੇਮ ਦਲਾਲੀ ਦਾ ਵੀ ਧੰਦਾ ਹੈ, ਠੀਕ ਹੈ। ਧੰਦੇ ਨੂੰ ਕਿੱਤੇ ਦੇ ਮੁਕਾਬਲੇ ਘੱਟ ਸਤਿਕਾਰ ਨਾਲ ਵੇਖਿਆ ਜਾਂਦਾ ਹੈ।
ਇਸ ਲਈ ਇਸ ਦੀ ਪੁਸ਼ਟੀ ਤੰਦ ਪਿੱਟਣ ਦੇ ਮੁਹਾਵਰੇ ਨਾਲ ਕੀਤੀ ਜਾਂਦੀ ਹੈ, ਜਿਸ ਦਾ ਅਰਥ ਹੈ ਅਣਚਾਹਾ ਕੰਮ। ਇਸ ਪੇਚੀਦਾ, ਗੁੰਝਲਦਾਰ ਤੇ ਔਖੇ ਕੰਮ ਨੂੰ ਗੋਰਖ ਧੰਦਾ ਵੀ ਕਿਹਾ ਜਾਂਦਾ ਹੈ। ਦੂਜੇ ਪਾਸੇ ਲੋਕ ਕਿੱਤੇ ਨੂੰ ਮਨੁੱਖ ਨੇ ਆਪਣੀ ਲੋੜ ਅਨੁਸਾਰ ਸ਼ੁਰੂ ਕੀਤਾ, ਜਿਸ ਕਾਰਨ ਕਾਮਾ ਸ਼੍ਰੇਣੀ ਹੋਂਦ ਵਿੱਚ ਆਈ, ਕਿਉਂਕਿ ਇਸ ਲੋਕ ਕਿੱਤੇ ਦੇ ਨਾਲ ਕੀ ਹੋਇਆ ਕਿ ਇੱਕ ਨਵੀਂ ਚੀਜ਼ ਹੋਂਦ ਵਿੱਚ ਆਈ, ਠੀਕ ਹੈ, ਕਾਮਾ ਸ਼੍ਰੇਣੀ ਆਈ। ਕਾਮਾ ਸ਼੍ਰੇਣੀ ਦੁਆਰਾ ਲੰਮੇ ਸਮੇਂ ਤੱਕ ਕੀਤੇ ਜਾਣ ਵਾਲੇ ਕੰਮ ਨੂੰ ਲੋਕ ਕਿੱਤੇ ਦੇ ਨਾਂ ਨਾਲ ਜਾਣਿਆ ਜਾਣ ਲੱਗ ਪਿਆ। ਇਹ ਲੋਕ ਕਿੱਤੇ ਹਨ ਤਰਖਾਣ, ਲੁਹਾਰ ਤੇ ਸੁਨਿਆਰ ਦਾ ਕੰਮ ਆਦਿ। ਠੀਕ ਹੈ ਬੇਟਾ, ਹੁਣ ਸਾਡਾ ਜਿਹੜਾ ਥਰਡ ਕੁਐਸਚਨ ਹੈ ਤੇ ਜਿਹੜਾ ਫਿਫਥ ਕੁਐਸਚਨ ਹੈ, ਉਹਦਾ ਆਨਸਰ ਇਹੀ ਇੱਕ ਹੀ ਲਿਖਿਆ। ਜਿਸ ਤਰ੍ਹਾਂ ਉਹਨਾਂ ਸਾਨੂੰ ਕੁਐਸਚਨ ਕੀਤਾ ਕਿ ਲੋਕ ਕਿੱਤੇ ਦੀ ਵਿਸ਼ੇਸ਼ਤਾ ਕੀ ਹੈ, ਥਰਡ ਕੁਐਸਚਨ ਵਿੱਚ ਸਾਨੂੰ ਕੁਐਸਚਨ ਕੀਤਾ। ਫਿਰ ਫਿਫਥ ਕੁਐਸਚਨ ਵਿੱਚ ਵੀ ਉਹਨਾਂ ਕਿਹਾ ਕਿ ਲੋਕ ਕਿੱਤੇ ਦੀ ਵਿਸ਼ੇਸ਼ਤਾ ਕੀ ਹੈ। ਅਸਲ ਵਿੱਚ ਅਸੀਂ ਲਿਖਾਂਗੇ ਕਿ ਲੋਕ ਕਿੱਤੇ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੁੰਦੀ ਹੈ ਕਿ ਇਹ ਸੱਭਿਆਚਾਰ ਅਤੇ ਮਨੁੱਖ ਵਾਸਤੇ ਨਿਯਮਾਂ ਤੇ ਅਸੂਲਾਂ ਵਿੱਚ ਰਹਿ ਕੇ ਜੀਵਨ ਜਿਉਣ ਲਈ ਬਹੁਤ ਜ਼ਰੂਰੀ ਹੈ। ਹੁਣ ਮਨੁੱਖ ਨੂੰ ਕੀ ਹੈ ਕਿ ਉਹਨੂੰ ਆਪਣੀ ਜੀਵਿਕਾ ਕਮਾਉਣ ਵਾਸਤੇ ਸਮਾਜ ਵਿੱਚ ਰਹਿਣਾ ਪੈਂਦਾ। ਉਹਨੂੰ ਨਿਯਮਾਂ ਤੇ ਅਸੂਲਾਂ ਦੀ ਪਾਲਣਾ ਕਰਦੇ ਹੋਏ ਆਪਣੀ ਜੀਵਿਕਾ ਕਮਾਉਣੀ ਪੈਂਦੀ ਹੈ, ਠੀਕ ਹੈ। ਕਿੱਤੇ ਦੀ ਜ਼ਰੂਰਤ ਹਰ ਮਨੁੱਖ ਨੂੰ ਆਪਣੇ ਜੀਵਨ ਦੀਆਂ ਹਰ ਰੋਜ਼ ਹੋਣ ਵਾਲੀਆਂ ਲੋੜੀਂਦੀਆਂ ਕਿਰਿਆਵਾਂ ਲਈ ਪੈਂਦੀ ਹੈ। ਹੁਣ ਲੋੜੀਂਦੀਆਂ ਕਿਰਿਆਵਾਂ ਕਿਹੜੀਆਂ ਨੇ? ਜਿਸ ਤਰ੍ਹਾਂ ਹਰ ਮਨੁੱਖ ਨੂੰ ਸਵੇਰੇ ਚਾਹ ਪੀਣ ਦੀ ਜ਼ਰੂਰਤ ਪੈਂਦੀ ਹੈ, ਠੀਕ ਹੈ, ਚਾਹ ਲਈ ਦੁੱਧ ਦੀ ਜ਼ਰੂਰਤ ਪੈਂਦੀ ਹੈ। ਹੁਣ ਦੁੱਧ ਕਿੱਥੇ ਮਿਲੇਗਾ ਸਾਨੂੰ? ਡੇਅਰੀ ਤੋਂ ਮਿਲੇਗਾ। ਹੁਣ ਡੇਅਰੀ ਕੀ ਹੈ? ਉਹ ਇੱਕ ਇਨਸਾਨ ਦਾ ਕਿੱਤਾ ਹੈ, ਠੀਕ ਹੈ। ਇਹੋ ਜਿਹੀਆਂ ਚੀਜ਼ਾਂ, ਇਹ ਸਾਰੀਆਂ ਕੀ ਹੈ, ਇੱਕ ਦੂਜੇ 'ਤੇ ਹੀ ਡਿਪੈਂਡ ਹੈਗੀਆਂ, ਠੀਕ ਹੈ। ਜਿਵੇਂ ਘਰੇਲੂ ਅਤੇ ਖੇਤੀ ਦੀਆਂ ਲੋੜਾਂ ਲਈ ਤਰਖਾਣ ਤੇ ਲੁਹਾਰ ਦੇ ਕਿੱਤੇ ਨੂੰ ਲਿਆ ਜਾ ਸਕਦਾ ਹੈ। ਤਰਖਾਣ ਅਤੇ ਲੁਹਾਰ ਖੇਤੀ ਲਈ ਹਲ, ਪੰਜਾਲੀ, ਗੱਡਾ, ਸੁਹਾਗਾ, ਤੰਗਲੀ, ਸਲੰਗ, ਦਾਤਰੀ, ਕਹੀ, ਰੰਬਾ, ਕੁਹਾੜੀ, ਝੂਲਾ, ਕੁਲਾੜੀ ਤੇ ਹਰਟ ਆਦਿ ਬਣਾਉਂਦੇ ਹਨ ਅਤੇ ਘਰੇਲੂ ਵਸਤੂਆਂ ਲਈ ਉਹ ਮੰਜਾ, ਪੀੜ੍ਹੀ, ਮਧਾਣੀ, ਘੜਵੰਜੀ, ਚਰਖਾ, ਅਟੇਰਨ, ਚੌਂਕੀ, ਸੰਦੂਕ, ਘੋਟਣਾ, ਗਡੀਰਾ, ਪੰਘੂੜਾ ਤੇ ਚਕਲਾ ਵੇਲਣਾ ਆਦਿ ਬਣਾਉਂਦੇ ਹਨ। ਜਦੋਂ ਤੁਹਾਨੂੰ ਕੁਐਸਚਨ ਆਏ ਨਾ, ਲੋਕ ਕਿੱਤੇ ਦੀ ਵਿਸ਼ੇਸ਼ਤਾ ਕੀ ਹੈ, ਲੁਹਾਰਾਂ ਤੇ ਤਰਖਾਣਾਂ ਵੱਲੋਂ ਬਣਾਏ ਗਏ ਸੰਦਾਂ ਦੇ ਨਾਂ, ਤੁਸੀਂ ਕੀ ਕਰੋਗੇ? ਇੱਥੋਂ ਤੱਕ ਲਿਖੋਗੇ, ਠੀਕ ਹੈ। ਤੁਸੀਂ ਕੀ ਕਰੋਗੇ? ਇੱਥੋਂ ਤੱਕ ਸਾਰਾ ਲਿਖੋਗੇ। ਫਿਰ ਜੇ ਤੁਹਾਨੂੰ ਕੁਐਸਚਨ ਆ ਜਾਏ ਕਿ ਲੋਕ ਕਿੱਤੇ ਦੀ ਵਿਸ਼ੇਸ਼ਤਾ ਕੀ ਹੈ, ਉਦਾਹਰਨ ਸਹਿਤ ਦੱਸੋ, ਇੱਥੋਂ ਲੈ ਕੇ ਤੇ ਇੱਥੋਂ ਤੱਕ ਤੁਸੀਂ ਲਿਖੋਗੇ, ਠੀਕ ਹੈ। ਇਸੇ ਤਰ੍ਹਾਂ ਸੁਨਿਆਰੇ ਇਸਤਰੀਆਂ ਤੇ ਪੁਰਸ਼ਾਂ ਦੇ ਹਾਰ ਸ਼ਿੰਗਾਰ ਲਈ ਤਰ੍ਹਾਂ ਤਰ੍ਹਾਂ ਦੇ ਗਹਿਣੇ ਬਣਾਉਣ ਦਾ ਕਿੱਤਾ ਕਰਦੇ ਹਨ।
ਤੇਲੀ ਬੀਜਾਂ ਤੋਂ ਤੇਲ ਕੱਢਦਾ ਹੈ, ਮੋਚੀ ਜੁੱਤੀਆਂ ਬਣਾਉਣ ਦਾ ਅਤੇ ਜੁਲਾਹਾ ਕੱਪੜੇ ਬਣਾਉਣ ਦਾ ਕਿੱਤਾ ਕਰਦਾ ਹੈ। ਇਹਨਾਂ ਵੱਖ-ਵੱਖ ਕਿੱਤਿਆਂ ਦੁਆਰਾ ਬਣਾਈਆਂ ਵਸਤੂਆਂ ਹਰ ਮਨੁੱਖ ਲਈ ਬਹੁਤ ਜ਼ਰੂਰੀ ਹਨ। ਤੇਲ ਸਾਡੀ ਜ਼ਿੰਦਗੀ ਵਿੱਚ ਰੋਜ਼ਾਨਾ ਯੂਜ਼ ਹੋਣ ਵਾਲੀ ਚੀਜ਼ ਹੈ। ਦੂਜਾ, ਹਰ ਇਨਸਾਨ ਜੁੱਤੀ ਪਾਉਂਦਾ, ਜੁੱਤੀ ਵਾਸਤੇ ਜੇ ਜੁੱਤੀ ਟੁੱਟ ਜਾਵੇ ਤਾਂ ਮੋਚੀ ਕੋਲ ਜਾਂਦੇ ਹਾਂ, ਮੋਚੀ ਜੁੱਤੀਆਂ ਵੀ ਬਣਾਉਂਦਾ। ਹੁਣ ਜੁਲਾਹਾ ਕੱਪੜੇ ਬਣਾਉਂਦਾ, ਹਰ ਇਨਸਾਨ ਨੂੰ ਕੱਪੜੇ ਦੀ ਜ਼ਰੂਰਤ ਹੈ, ਠੀਕ ਹੈ। ਇਹਨਾਂ ਵੱਖ-ਵੱਖ ਕਿੱਤਿਆਂ ਦੁਆਰਾ ਬਣਾਈਆਂ ਵਸਤਾਂ ਹਰ ਮਨੁੱਖ ਲਈ ਬਹੁਤ ਜ਼ਰੂਰੀ ਹਨ ਅਤੇ ਇਹਨਾਂ ਦੁਆਰਾ ਹੀ ਮਨੁੱਖ ਆਪਣੇ ਰੋਜ਼ਾਨਾ ਜੀਵਨ ਵਿੱਚ ਹੋਣ ਵਾਲੀਆਂ ਕਿਰਿਆਵਾਂ ਨੂੰ ਪੂਰਾ ਕਰਦਾ ਹੈ ਅਤੇ ਇਹ ਹੀ ਕਿੱਤੇ ਦੀ ਮੁੱਖ ਵਿਸ਼ੇਸ਼ਤਾ ਹੁੰਦੀ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਸਾਡੇ ਜਿਹੜੇ 4 ਕੁਐਸਚਨ ਕੰਪਲੀਟ ਹੋ ਗਏ ਨੇ। ਠੀਕ ਹੈ, ਦੂਜੀ ਗੱਲ ਇਹ ਹੈ ਕਿ ਬੇਟਾ, ਇਸ ਲੈਸਨ ਦੇ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ, ਹਰ ਸਾਲ ਕੋਈ ਨਾ ਕੋਈ ਕੁਐਸਚਨ ਇਹਦੇ ਵਿੱਚ ਆ ਜਾਂਦਾ ਹੈ। 4 ਕੁਐਸਚਨ ਹੈ, ਸੁਨਿਆਰ ਅਨੇਕ ਪ੍ਰਕਾਰ ਦੀ ਵੰਨਗੀ ਦੇ ਗਹਿਣੇ ਬਣਾਉਂਦਾ ਹੈ। ਪਾਠ ਦੇ ਆਧਾਰ ਤੇ ਦੱਸੋ ਕਿ ਉਹ ਮਰਦਾਵੇਂ ਤੇ ਇਸਤਰੀਆਂ ਦੇ ਕਿਹੜੇ-ਕਿਹੜੇ ਗਹਿਣੇ ਬਣਾਉਂਦਾ ਹੈ। ਆਨਸਰ ਹੈ, ਸੁਨਿਆਰੇ ਦੁਆਰਾ ਇਸਤਰੀਆਂ ਦੇ ਬਣਾਏ ਜਾਣ ਵਾਲੇ ਗਹਿਣੇ। ਠੀਕ ਹੈ, ਹੁਣ ਇਸਤਰੀਆਂ ਦੇ ਗਹਿਣੇ ਕਿਹੜੇ-ਕਿਹੜੇ ਨੇ? ਸਭ ਤੋਂ ਪਹਿਲਾਂ ਹੈ ਕਲਿੱਪ, ਸੂਈਆਂ, ਬਘਿਆੜੀ, ਸੱਜੀ ਫੁੱਲ, ਠੂਠੀਆਂ, ਡੌਣੀ ਟਿੱਕਾ, ਤਿਰੰਗਾ ਅਤੇ ਸ਼ਿੰਗਾਰ ਪੱਟੀ, ਇਹ ਸਿਰ ਤੇ ਲਾਉਂਦੇ ਨੇ। ਠੀਕ ਹੈ, ਹੁਣ ਹੈਗਾ ਕਿ ਕੰਨਾਂ ਵਿੱਚ ਪਾਏ ਜਾਣ ਵਾਲੇ ਗਹਿਣੇ ਕਿਹੜੇ ਨੇ ਇਸਤਰੀਆਂ ਦੇ? ਵਾਲੀਆਂ, ਕਾਂਟੇ, ਪਿੱਪਲ ਪੱਤੀਆਂ, ਡੇਡੂ, ਝੁਮਕੇ, ਬੂੰਦੇ, ਰੇਲਾਂ, ਡੰਡੀਆਂ, ਲੋਟਣ, ਕੋਕੜੂ ਤੇ ਗੋਹਲ ਆਦਿ। ਠੀਕ ਹੈ, ਹੁਣ ਨੱਕ ਵਿੰਨ੍ਹ ਕੇ ਪਾਏ ਜਾਣ ਵਾਲੇ ਗਹਿਣੇ ਕਿਹੜੇ ਨੇ ਇਸਤਰੀਆਂ ਵਾਸਤੇ? ਨੱਥ, ਬੁਲਾਕ, ਲੌਂਗ, ਕੋਕਾ, ਤੀਲੀ, ਵਾਲਾ, ਬੇਸਰ ਤੇ ਨੁਕਰਾ ਆਦਿ। ਨੰਬਰ 3, ਗਰਦਨ ਦੁਆਲੇ ਪਹਿਨੇ ਜਾਣ ਵਾਲੇ ਗਹਿਣੇ, ਇਹ ਹੈਗਾ ਹੱਸ, ਰਾਣੀ ਹਾਰ, ਤਵੀਤ, ਦਾਖਾ, ਚੰਪਾ ਕਲੀ, ਸੌਂਕਣ ਮੂਹੜਾ। ਸੌਂਕਣ ਮੂਹੜਾ ਉਹ ਚੀਜ਼ ਹੈ ਜਦੋਂ ਕਿਸੇ ਦੀ ਪਤਨੀ ਮਰ ਜਾਂਦੀ ਹੈ ਤੇ ਸੈਕਿੰਡ ਮੈਰਿਜ ਕੀਤੀ ਜਾਂਦੀ ਹੈ ਨਾ, ਤੇ ਜਿਹੜੀ ਸੈਕਿੰਡ ਵਾਈਫ ਹੁੰਦੀ ਆ ਉਹਨੂੰ ਸੌਂਕਣ ਮੂਹੜਾ ਜਿਹੜਾ ਹੈ ਨਾ ਇਹ ਗਹਿਣਾ ਪਾਇਆ ਜਾਂਦਾ ਹੈ, ਤਾਂ ਜੋ ਸਾਡੇ ਵਿਸ਼ਵਾਸ ਹੈ ਕਿ ਮਤਲਬ ਜਿਹੜੀ ਮਰ ਗਈ ਇਸਤਰੀ ਹੈ ਉਹ ਉਹਨੂੰ ਤੰਗ ਨਾ ਕਰੇ। ਉਹਦੇ ਵਾਸਤੇ ਕੀ ਕੀਤਾ ਜਾਂਦਾ? ਸੌਂਕਣ ਮੂਹੜਾ ਗਲੇ ਵਿੱਚ ਪਾਇਆ ਜਾਂਦਾ ਹੈ। ਤਵੀਤੜੀਆਂ, ਬੁੱਧਕੀਆਂ, ਗਾਨੀ, ਜੰਜੀਰਾ, ਛਿੱਗ ਤਵੀਤ, ਮੱਖੀ, ਜੁਗਨੂ ਔਰ ਚੋਲਣ ਔਰ ਮਹੇਲ ਆਦਿ, ਇਹ ਸਾਰੇ ਕੀ ਹੈ ਗਲੇ ਵਿੱਚ ਪਾਏ ਜਾਂਦੇ। ਵੀਣੀ ਤੇ ਬਾਹਾਂ ਵਿੱਚ ਪਾਏ ਜਾਣ ਵਾਲੇ ਗਹਿਣੇ ਗੋਖੜੂ, ਪਰੀਬੰਦ, ਗਜਰੇ, ਪਹੁੰਚੀ, ਚੂੜੀਆਂ, ਬਾਜੂਬੰਦ, ਕੰਗਣ, ਵੰਗਾਂ, ਬਾਕਾਂ ਤੇ ਕਲੀਰੇ ਆਦਿ, ਇਹ ਬਾਹਾਂ ਤੇ ਵੀਣੀਆਂ ਵਿੱਚ ਪਾਏ ਜਾਂਦੇ। ਫਿਰ ਹੈਗੇ ਉਂਗਲਾਂ ਵਿੱਚ ਪਾਏ ਜਾਣ ਵਾਲੇ ਗਹਿਣੇ ਮੁੰਦਰੀ, ਛਾਪ, ਕਲੀਚੜੀ ਤੇ ਆਰਸੀ ਆਦਿ। ਠੀਕ ਹੈ, ਹੁਣ ਹੈਗੇ ਮਰਦਾਂ ਲਈ ਬਣਾਏ ਜਾਣ ਵਾਲੇ ਗਹਿਣੇ, ਇਹ ਕੀ ਹੈਗਾ? ਕੜਾ, ਮੁੰਦਰੀ ਤੇ ਕੈਂਠਾ, ਇਹ ਸੁਨਿਆਰੇ ਮਰਦਾਂ ਵਾਸਤੇ ਬਣਾਉਂਦੇ ਨੇ। ਠੀਕ ਹੈ ਬੇਟਾ, ਇਸ ਤਰ੍ਹਾਂ ਸਾਡੇ ਜਿਹੜੇ 5 ਕੁਐਸਚਨ ਕੰਪਲੀਟ ਹੋ ਗਏ ਨੇ। ਨੈਕਸਟ ਵੀਡੀਓ ਵਿੱਚ ਅਸੀਂ ਅਗਲੇ ਆਪਣੇ ਕੁਐਸਚਨ ਆਨਸਰ ਤੇ ਆਬਜੈਕਟਿਵ ਟਾਈਪ ਕੁਐਸਚਨ ਆਨਸਰ ਕਰਾਂਗੇ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.